ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੀ ਐਸੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਮਾਝਾ, ਮਾਲਵਾ ਤੇ ਦੁਆਬਾ ਤਿੰਨੇ ਇੱਕ ਜਗ੍ਹਾ ਤੇ ਇਕੱਠੇ ਹੁੰਦੇ ਆ। ਸਤਲੁਜ ਦਰਿਆ ਤੇ ਬਿਆਸ ਦਰਿਆ ਵੀ ਉੱਥੇ ਇਕੱਠੇ ਹੁੰਦੇ ਆ, ਯਾਨੀ ਕਿ Harike Pattan ਵੀ ਆਪਾਂ ਕਹਿ ਦਿੰਦੇ ਆ। ਦਰਖਤ ਦੇਖੋ ਕਿੰਨੇ ਪੁਰਾਣੇ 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 ਅੰਬਾਂ ਦੇ ਹੈਗੇ ਆ। ਆਹ ਜਿਹੜੇ ਪੰਛੀ ਤੁਸੀਂ ਦੇਖ ਰਹੇ ਹੋ ਨਾ, ਇਹ ਜਿਹੜੀ ਵਰਲਡ ਸੈਂਚੁਰੀ ਆ ਉਹਦੇ ਵਿੱਚ ਬੈਠੇ ਆ ਇਹ, ਤੇ ਬਹੁਤ ਦੂਰੋਂ ਦੂਰੋਂ ਆਉਂਦੀਆਂ ਦੂਸਰੀਆਂ ਕੰਟਰੀਆਂ ਤੋਂ, ਯੂਰਪ ਤੋਂ, ਇੱਧਰੋਂ ਰਸ਼ੀਆ ਸਾਈਡ ਤੋਂ, ਸਾਰੇ ਹੈ ਨਾ, ਕਜ਼ਾਕਿਸਤਾਨ ਵਾਲੀ ਸਾਈਡ ਤੋਂ ਆਉਂਦੇ ਆ ਇਹ ਪੰਛੀ। ਹੁਣ ਅਸੀਂ ਥੋੜ੍ਹੇ ਲੇਟ ਹੋ ਗਏ ਅਤੇ ਜੇ ਜਨਵਰੀ 'ਚ ਜਾਂਦੇ ਤਾਂ ਉਦੋਂ ਬਹੁਤ ਸਾਰੇ ਦਰਖਤ ਇਹ ਪੰਛੀ ਮਿਲਣੇ ਸੀ, ਹੁਣ ਬਹੁਤ ਘੱਟ ਰਹਿ ਗਏ। ਉਹ ਸਾਹਮਣੇ ਪੁਲ ਜਿਹੜਾ ਦੇਖ ਰਹੇ ਹੋ, ਇਹ ਅੱਗੇ ਅੰਮ੍ਰਿਤਸਰ ਨੂੰ ਜਾ ਰਿਹਾ। ਇੱਥੋਂ 25 ਕੁ ਕਿਲੋਮੀਟਰ 'ਤੇ ਪਾਕਿਸਤਾਨ ਪੈ ਜਾਂਦਾ ਹੈ। ਆਹ ਆ ਜਿੱਥੇ ਦਰਿਆ ਦੋਨੇ ਰੋਕ ਕੇ ਪਾਣੀ ਰਾਜਸਥਾਨ ਨੂੰ ਕੱਢਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਸੈਂਚਰੀ ਜਾਂਦੇ ਹਾਂ, ਬਰਡ ਸੈਂਚਰੀ ਨੂੰ, ਅਤੇ ਉੱਥੇ ਨਾਲ ਹੀ ਜਾਂਦਿਆਂ ਉੱਪਰ ਹੀ ਨਹਿਰਾਂ ਲੰਘ ਕੇ ਨਾ ਈਸ਼ਰ ਧਾਮ ਨਾਨਕਸਰ ਵਾਲਿਆਂ ਦਾ ਇੱਥੇ ਗੁਰਦੁਆਰਾ, ਅਤੇ ਅਸੀਂ ਕਿਹਾ ਚਲੋ ਇੱਥੇ ਦਰਸ਼ਨ ਕਰਕੇ ਚੱਲਦੇ ਹਾਂ, ਨੇੜੇ ਸੀਗੇ ਇਹ। ਬਹੁਤ ਸ਼ਾਂਤ ਸ਼ਾਂਤ ਜਗ੍ਹਾ ਹੈਗੀ ਆ, ਬਹੁਤ ਸੋਹਣਾ ਵਿਊ ਬਣਾਇਆ ਹੋਇਆ ਚਾਰੇ ਪਾਸੇ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਆਹ ਦੇਖੋ ਜੋੜੇ ਉਤਾਰਨ ਲਈ ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਹੈ। ਚਾਰੇ ਪਾਸੇ ਗੋਲ ਘਤਾਰੇ ਵਿੱਚ ਜੋੜੇ ਉਤਾਰ ਕੇ ਆਪਾਂ ਬੈਠ ਕੇ ਜੋੜੇ ਪਾ ਸਕਦੇ ਹਾਂ, ਅਤੇ ਸੈਂਟਰ ਦੇ ਵਿੱਚ ਇੱਕ ਟੂਟੀ ਲਾਈ ਹੋਈ ਹੈ। ਜਲ ਗੁਫਾ, ਜੋ ਗੁਫਾ ਵਾਲਾ ਤਾਂ ਮੈਨੂੰ ਕੁਛ ਦਿਸਿਆ ਨਹੀਂ, ਪਰ ਉੱਦਾਂ ਇਹਦਾ ਨਾਂ ਰੱਖਿਆ ਜਲ ਗੁਫਾ। ਥੱਲੇ ਦੀ ਪਾਣੀ ਜਾਂਦਾ ਆ ਅਤੇ ਉੱਪਰ ਵਾਟਰ ਕੂਲਰ ਲੱਗਿਆ। ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਦੋ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਸੀਗੇ ਇੱਥੇ। ਪ੍ਰਸ਼ਾਦ ਮਿਸ਼ਰੀ ਦਾ ਹੀ ਮਿਲਦਾ ਜੀ। ਨਾਨਕਸਰ ਵਾਲਿਆਂ ਦੇ ਜਿਹੜੇ ਮਰਜ਼ੀ ਗੁਰਦੁਆਰੇ ਚਲ ਜਾਓ ਅਤੇ ਪ੍ਰਸ਼ਾਦ ਇਹੀ ਮਿਲਣਾ ਆਪਾਂ ਨੂੰ। ਦੇਖੋ ਕਿੰਨਾ ਸੋਹਣਾ ਵਿਊ, ਬਹੁਤ ਸ਼ਾਂਤ ਜਗ੍ਹਾ ਇੱਥੇ, ਕੋਈ ਰੌਲਾ ਰੱਪਾ ਨਹੀਂ, ਕੋਈ ਕੁਛ ਨਹੀਂ ਹੈ, ਬਸ ਪੰਛੀਆਂ ਦਾ ਚਹਿਕ ਚਹਾਣਾ ਹੀ ਹੈ। ਇੱਥੇ ਲੰਗਰ ਲੱਗਾ ਸੀ ਚਾਹ ਪਾਣੀ ਦਾ। ਬੈਠਣ ਲਈ ਥੱਲੇ ਕਤਾਰਾਂ ਨਹੀਂ ਸੀ, ਟੇਬਲ ਲੱਗੇ ਹੋਏ ਸੀਗੇ ਅਤੇ ਉੱਥੇ ਹੀ ਸੀਗੇ ਸਾਰਾ। ਸੱਤਵੇਂ ਪਾਤਸ਼ਾਹੀ ਦਾ ਕਹਿੰਦੇ ਸੀਗੇ ਅੱਜ ਗੁਰਪੁਰਬ ਸੀਗਾ ਅਤੇ ਇਹਨਾਂ ਨੇ ਲੰਗਰ ਲਾਇਆ ਸੀ, ਜਲੇਬੀਆਂ ਔਰ ਪਕੌੜੇ ਅਤੇ ਨਾਲ ਚਾਹ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਨਾ ਇੱਕ ਪਿੰਜਰਾ ਵੱਡਾ ਸਾਰਾ ਬਣਾ ਕੇ ਇਹਨਾਂ ਨੇ ਚਿੜੀਆਂ ਵੀ ਰੱਖੀਆਂ ਹੋਈਆਂ, ਬਹੁਤ ਸੋਹਣੀਆਂ ਚਿੜੀਆਂ ਆ। ਆਮ ਆਪਾਂ ਰੋਡਾਂ ਦੇ ਉੱਤੇ ਦੇਖਦੇ ਹਾਂ ਵੱਡੇ ਸ਼ਹਿਰਾਂ ਦੇ ਵਿੱਚ, ਇਹਨਾਂ ਤਾਂ ਕਾਫੀ ਜ਼ਿਆਦੀਆਂ ਜਮ੍ਹਾਂ ਕਰਕੇ ਰੱਖੀਆਂ ਹੋਈਆਂ ਹੈਗੀਆਂ ਆ। ਵਿਊ ਬਹੁਤ ਸੋਹਣਾ ਇਹਦਾ। ਆਹ ਦੇਖੋ ਮਾਝਾ ਸ਼੍ਰੀ ਅੰਮ੍ਰਿਤਸਰ, ਤੀਰ ਦੇ ਨਿਸ਼ਾਨ ਦਿੱਤੇ, ਦੁਆਬਾ ਜਲੰਧਰ ਅਤੇ ਮਾਲਵਾ ਫਿਰੋਜ਼ਪੁਰ, ਇਹ ਤਿੰਨੇ ਪਾਸੇ ਨੂੰ ਉੱਥੋਂ ਰੋਡ ਨਿਕਲਦੇ ਅੱਗੇ, ਉਹ ਜਗ੍ਹਾ ਸਾਰੀ ਦਿਖਾਈ ਹੋਈ ਹੈ। ਪਰਲੇ ਪਾਸੇ ਇੱਕ ਸਿੰਘ ਸਾਹਿਬ ਦਾ ਸਟੈਚੂ, ਇੱਧਰਲੇ ਪਾਸੇ ਇੱਕ ਸ਼ੇਰ ਦਾ ਸਟੈਚੂ ਹੈਗਾ।
ਆਹ ਦੇਖੋ, ਪੰਜਾਬੀ ਕਲਚਰ ਨੂੰ ਵੀ ਸਾਂਭਿਆ ਇਹਨਾਂ ਨੇ। ਬਲਦਾਂ ਦੀ ਜੋੜੀ ਤੇ ਬੀਬੀਆਂ ਚੱਕੀਆਂ ਪੀਂਹਦੀਆਂ ਸੀਗੀਆਂ। ਇੱਥੋਂ ਨਾ ਗੁਰਦੁਆਰੇ ਸਾਹਿਬ ਦਾ ਚਾਰੇ ਪਾਸੇ ਦਾ, ਇਹ ਨੇੜੇ ਤੇੜੇ ਦੇ ਏਰੀਏ ਦਾ ਸਾਰਾ ਵਿਊ ਦਿਸ ਪੈਣਾ ਤੁਹਾਨੂੰ। ਮੇਨਟੇਨ ਬਹੁਤ ਸੋਹਣਾ ਕਰਕੇ ਰੱਖਿਆ। ਦੇਖੋ ਬੂਟੇ ਕਿੱਦਾਂ ਸੋਹਣੇ ਸੋਹਣੇ ਸਜਾ ਕੇ ਰੱਖੇ ਹੋਏ ਆ। ਪਾਰਕ ਬਹੁਤ ਸੋਹਣਾ ਬਣਿਆ ਹੋਇਆ, ਘੁੰਮਣ ਫਿਰਨ ਲਈ ਵਿੱਚ ਜਗ੍ਹਾ ਬਣੀ ਹੋਈ ਹੈ। ਅਸੀਂ ਵੈਸੇ ਪਹਿਲੀ ਵਾਰ ਹੀ ਆਏ ਹਾਂ। ਦੇਖੋ ਟਿੰਡਾਂ ਵਾਲਾ ਖੂਹ ਆ ਤੇ ਬੋਲ ਦਾ ਇਹ ਵੀ ਸਟੈਚੂ ਬਣੇ ਹੋਏ ਆ। ਕਿਤੇ ਲੰਘਦੇ ਵੜੇ ਆਏ, ਜ਼ਰੂਰ ਦਰਸ਼ਨ ਕਰਕੇ ਜਾਈਓ। ਦੇਖੋ ਕਿੰਨਾ ਸੋਹਣਾ ਹੈ। ਆਹ ਦੇਖੋ ਦਰਿਆ ਤੇ ਜਿਹੜੇ ਬੰਨ੍ਹ ਲੱਗੇ ਹੋਏ ਆ। ਈਸ਼ਵਰ ਧਾਮ ਨਾਨਕਸਰ ਹਰੀਕੇ। ਆ ਜਾਓ ਹੁਣ ਆਪਾਂ ਅੱਗੇ ਚੱਲਦੇ ਹਾਂ। ਆਹ ਦੇਖੋ ਜੀ, ਜਿਹੜਾ Harike Pattan ਕਹਿੰਦੇ ਆਪਾਂ ਪੰਜਾਬੀ ਵਿੱਚ, ਉਹਦਾ ਪਾਣੀ ਜਿੱਥੇ ਰੋਕ ਕੇ ਉਹ ਸਾਹਮਣੇ ਜਿਹੜਾ ਦੇਖ ਰਹੇ ਤੁਸੀਂ, ਇਹਦੇ ਇੱਧਰ ਗਾਂਹ ਦਰਿਆ ਇੱਥੋਂ ਪਾਕਿਸਤਾਨ ਨੂੰ ਜਾਂਦਾ ਜਿਹੜਾ ਉਹ ਸਾਈਡ ਹੈ। ਇੱਥੇ ਕੁਛ ਫੁੱਲ ਵੀ ਤਾਰਦੇ ਆ ਉੱਦਾਂ। ਤੇ ਆਹ ਨਹਿਰਾਂ ਦੋ ਜਿਹੜੀਆਂ ਜਾਂਦੀਆਂ, ਇਹ ਗਾਂਹ ਰਾਜਸਥਾਨ ਨੂੰ ਚਲੇ ਜਾਂਦੀਆਂ। ਦੇਖੋ ਕਿੱਦਾਂ ਪਾਣੀ ਇਕੱਠਾ ਕਰਕੇ ਸਾਰਾ ਦੋਨਾਂ ਦਰਿਆਵਾਂ ਦਾ ਇੱਥੋਂ ਇੱਧਰ ਨੂੰ ਨਹਿਰਾਂ ਕੱਢ ਕੇ ਕੀਤਾ, ਨਹੀਂ ਤਾਂ ਇਹ ਪਾਣੀ ਸਾਰਾ ਬੇਕਾਰ ਹੀ ਪਾਕਿਸਤਾਨ 'ਚ ਜਾਈ ਜਾਣਾ ਸੀਗਾ। ਆਵਾਜ਼ ਦੇਖੋ ਪਾਣੀ ਦੀ, ਪਾਣੀ ਦੀ ਆਵਾਜ਼ ਬਹੁਤ ਖਤਰਨਾਕ ਹੈ। ਆਪਾਂ ਹੁਣ ਚੱਲ ਰਹੇ ਹਾਂ ਵਰਲਡ ਸੈਂਚੁਰੀ ਵਾਲੀ ਸਾਈਡ 'ਤੇ। ਸਾਹਮਣੇ ਕਾਰ ਪਾਰਕਿੰਗ ਹੈ, ਪਾਰਕਿੰਗ ਇੱਥੇ ਹੁੰਦੀ, ਇਸ ਤੋਂ ਅੱਗੇ ਆਪਾਂ ਗੱਡੀ ਨਹੀਂ ਲਿਜਾ ਸਕਦੇ। ਆ ਇੱਕ ਸਾਨੂੰ ਕੈਰਾਵੈਨ ਟੱਕਰੀ ਹੈ ਇੱਥੇ। ਇਹ ਸਵਿਟਜ਼ਰਲੈਂਡ ਤੋਂ ਆਏ ਸੀਗੇ ਮਿਸਟਰ ਯੋਂਗ ਤੇ ਮੈਡਮ ਸੀ ਮਰੀਆ, ਤੇ ਉਹਨਾਂ ਨਾਲ ਸਾਡੀ ਸੰਖੇਪ ਵਿੱਚ ਗੱਲਬਾਤ ਹੋਈ ਹੈ। ਤੇ ਅੰਦਰ ਉਹਨਾਂ ਨੇ ਗੱਡੀ ਦੇ ਅਲਾਓ ਨਹੀਂ ਕੀਤਾ ਸਾਨੂੰ, ਨਹੀਂ ਤੁਹਾਨੂੰ ਅਸੀਂ ਅੰਦਰੋਂ ਵੀ ਦਿਖਾਣੀ ਸੀ ਕਿਸ ਤਰ੍ਹਾਂ ਇਹਨਾਂ ਦਾ ਰਹਿਣ ਸਹਿਣ ਸਾਰਾ ਕੁਛ ਇਹਦੇ ਵਿੱਚ ਹੀ ਆ, ਗੱਡੀ ਦੇ ਇਸ ਟਰੱਕ ਦੇ ਵਿੱਚ ਹੀ ਬਣਾਇਆ ਹੋਇਆ। ਸੰਖੇਪ 'ਚ ਗੱਲਬਾਤ ਹੋਈ, ਤੁਹਾਨੂੰ ਸੁਣਾਉਂਦੇ ਅਸੀਂ।
How are you?
Hello, I'm Jan.
I am Jelly.
Nice to meet you.
Where from you?
We are from Switzerland.
Switzerland. Oh, very nice country, Switzerland.
Thank you.
So what time you come India?
Last September.
Last September.
Last September.
So what have your planning? Maybe how much stay like here?
Here around Makhu?
Yeah.
A couple of days. We're just on the way back Amritsar before we go back to Pakistan.
Oh my. So you came already by driving here?
Yeah, by road.
By road?
Good.
Yes, yes, yes.
Oh my. So maybe I think maybe long time you Switzerland to come to here. Maybe how much days you covering?
Oh, many days.
Please up.
We drove.
Come also.
So we drove from 16 months until India, or yes, something like this. But we go slow, make Georgia, Armenia, Middle East, Iran, Pakistan,
Okay, so what? Yeah.
Oh
Oh, very nice.
India.
yeah. Pakistan last.
Yes, before India, last Pakistan, yes.
Punjab like you?
Yes.
Yes, okay, thank you.
Yes.
What do you see India, Punjab? Very nice.
Yes, North India is good. We like North India.
Yeah. <laughs> Yeah, Switzerland also have too much cold. Here also have cold field.
Yes.
Very good.
Yeah.
Yeah.
Yes.
So what is your name?
Maria.
Maria.
Maria, yes.
Oh, okay. Welcome to India.
Thank you.
And Punjab.
Punjab.
Thank you very much.
Thank you, thank you sir.
Okay, thank you very much.
Okay, thank you.
Welcome.
Switzerland ਤੋਂ ਆਏ ਮਿਸਟਰ ਯੋਂਗ ਤੇ ਮੈਡਮ ਮਰੀਆ। ਇਸ ਤੋਂ ਬਾਅਦ ਆਪਾਂ ਚੱਲਦੇ ਵਰਲਡ ਸੈਂਚੁਰੀ ਵਾਲੀ ਸਾਈਡ ਤੇ। ਵੀਡੀਓ ਰੋਕ ਕੇ ਤੁਸੀਂ ਇਹ ਜਿਹੜੀਆਂ ਜ਼ਰੂਰੀ ਹਦਾਇਤਾਂ ਹੈਗੀਆਂ ਪੜ੍ਹ ਸਕਦੇ ਹੋ। ਸਾਹਮਣੇ ਗੇਟ ਹੈ, ਇਸ ਤੋਂ ਅੱਗੇ ਪੈਟਰੋਲ ਡੀਜ਼ਲ ਕੋਈ ਵੀ ਗੱਡੀ ਨਹੀਂ ਜਾਣ ਦਿੰਦੇ। ਤੇ ਅੱਗੇ ਬੈਟਰੀ ਵਾਲੀਆਂ ਕਾਰਾਂ ਹੈਗੀਆਂ, ਜੇ ਕਿਸੇ ਨੇ ਜਾਣਾ 50 ਰੁਪਏ ਟਿਕਟ ਹੈ ਤੇ ਉਹਦੇ ਵਿੱਚ ਤੁਹਾਨੂੰ 2.5-3 ਕਿਲੋਮੀਟਰ ਤੱਕ ਘੁਮਾਉਣਗੇ। ਆਈ ਲਵ ਹਰੀਕੇ। ਆਹ ਦੇਖੋ, ਕਾਫੀ ਵੱਡਾ ਏਰੀਆ ਹੈਗਾ, ਆਹ ਕਾਰਾਂ ਹੈਗੀਆਂ। ਅੱਜ ਆਪਾਂ ਖੜੇ ਆ Harike Pattan. ਆਪਾਂ ਧਰਮਜੀਤ ਜੀ ਭਾਜੀ ਕੋਲ ਮਿਲਦੇ ਆ, ਇਹਨਾਂ ਤੋਂ ਜਾਣਕਾਰੀ ਲਵਾਂਗੇ Harike Pattan 'ਚ ਜਿਹੜੇ ਪੰਛੀ ਆਉਂਦੇ ਆ ਜਾਂ ਇਹਦੇ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ?
ਮੈਂ ਠੀਕ ਠਾਕ ਜੀ, ਆਇਆਂ ਨੂੰ।
ਹਾਂਜੀ, ਤੁਹਾਡੀ ਇੱਥੇ ਡਿਊਟੀ ਹੁੰਦੀ ਹੈ?
ਹਾਂ, ਮੈਂ ਇੱਥੇ ਹਰੀਕੇ ਬਰਡ ਸੈਂਚੁਰੀ 'ਚ ਇੱਥੇ ਡਿਊਟੀ ਹੁੰਦੀ ਹੈ।
ਠੀਕ ਹੈ, ਠੀਕ ਹੈ। ਇਹ ਪਾਣੀ ਵਾਲਾ ਏਰੀਆ ਕਿੰਨਾ ਕੁ ਹੈ ਭਾਜੀ?
ਇੱਥੇ ਇਸ ਤਰ੍ਹਾਂ ਜੀ, ਇੱਥੇ ਦੋ ਦਰਿਆ ਮਿਲਦੇ ਆ, ਸਤਲੁਜ ਤੇ ਬਿਆਸ। ਇੱਥੇ ਆ ਜਾਓ ਅੱਗੇ।
ਹਾਂਜੀ ਹਾਂਜੀ।
ਸਤਲੁਜ ਤੇ ਬਿਆਸ ਦੋ ਦਰਿਆ ਮਿਲਦੇ ਆ ਤੇ ਜਿਹੜਾ ਇਹਦਾ ਏਰੀਆ ਉਹ 86 ਵਰਗ ਕਿਲੋਮੀਟਰ ਏਰੀਆ ਜਿਹੜਾ।
ਅੱਛਾ, 86 ਵਰਗ ਕਿਲੋਮੀਟਰ।
ਵਰਗ ਕਿਲੋਮੀਟਰ ਆ ਤੇ ਇਹ ਤਿੰਨਾਂ ਜ਼ਿਲ੍ਹਿਆਂ 'ਚ ਫੈਲਿਆ ਹੋਇਆ।
ਠੀਕ ਹੈ ਜੀ। ਹਾਂਜੀ।
ਆਪਾਂ ਇਸ ਟਾਈਮ ਜ਼ਿਲ੍ਹਾ ਫਿਰੋਜ਼ਪੁਰ 'ਚ ਖੜੇ ਆ ਤੇ ਉਧਰਲੇ ਪਾਸੇ ਆ ਜਾਂਦਾ ਕਪੂਰਥਲਾ ਤੇ ਇਸ ਸਾਈਡ ਆ ਜਾਂਦਾ ਤਰਨਤਾਰਨ।
ਠੀਕ ਹੈ ਜੀ। ਠੀਕ ਹੈ। ਅੱਛਾ, ਤਰਨ ਤਾਰਨ ਵੀ ਨਾਲ ਲੱਗਦਾ।
ਹਾਂ, ਇਹ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਹਰੀਕੇ ਬਰਡ ਸੈਂਚੁਰੀ ਫੈਲੀ, 86 ਵਰਗ ਕਿਲੋਮੀਟਰ ਏਰੀਆ ਦਾ।
ਹਾਂਜੀ, ਠੀਕ ਹੈ।
ਹਾਂਜੀ।
ਤੇ ਇਹ ਪਾਸਾ ਸਤਲੁਜ ਦਾ ਹੈ।
ਹਾਂ, ਇਹ ਸਤਲੁਜ ਦਾ ਏਰੀਆ ਜੀ ਇਹਦਾ।
ਇਹ ਪਾਣੀ ਗੰਦਾ ਆ ਰਿਹਾ ਨਾ?
ਹਾਂ, ਅੱਗੇ ਨਾਲੋਂ ਕਾਫੀ ਸਾਫ਼ ਹੋ ਗਿਆ ਪਾਣੀ ਹੁਣ ਤਾਂ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਸੀ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਜਿਹੜਾ ਏਰੀਆ ਹੋ ਗਿਆ, ਤੇ ਪੰਛੀ ਇੱਥੇ ਕਿਹੜੇ ਟਾਈਮ ਆਉਂਦੇ ਤੇ ਕਦੋਂ ਜਾਂਦੇ ਆ?
ਸਰ, ਇਸ ਤਰ੍ਹਾਂ ਕਿ ਜਿਵੇਂ ਸਰਦੀ ਦੇ ਵਿੱਚ, ਜਿਵੇਂ ਨਵੰਬਰ ਮਹੀਨੇ ਦੇ ਵਿੱਚ ਉੱਪਰਲੇ ਦੇਸ਼ ਆ, ਜਿਵੇਂ ਯੂਰਪ ਦੇ ਦੇਸ਼ ਹੋ ਗਏ, ਅਗਲੇ ਸਾਈਡ ਕਜ਼ਾਕਿਸਤਾਨ ਆ ਗਿਆ ਤੇ ਇਹ ਸੈਂਟਰਲ ਏਸ਼ੀਆ ਤੋਂ ਜਿਵੇਂ ਰਸ਼ੀਆ ਹੋ ਗਿਆ, ਮੰਗੋਲੀਆ, ਅਗਲੇ ਪਾਸੇ ਚੀਨ ਹੋ ਗਿਆ।
ਹਾਂਜੀ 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 ਹਾਂਜੀ
ਜਦੋਂ ਉੱਧਰ ਬਰਫ਼ ਜੰਮ ਜਾਂਦੀ ਤੇ ਫਿਰ ਪੰਛੀ ਜਿਹੜੇ ਉਹ ਪ੍ਰਵਾਸ ਵਾਸਤੇ ਗਰਮ ਦੇਸ਼ਾਂ ਵੱਲ ਨੂੰ ਆਉਣਾ ਸ਼ੁਰੂ ਕਰ ਜਾਂਦੇ ਆ।
ਹਾਂਜੀ।
ਤੇ ਆ ਨਵੰਬਰ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਪੰਛੀ ਪਹੁੰਚ ਜਾਂਦੇ ਆ।
ਅੱਛਾ, ਨਵੰਬਰ 'ਚ ਹੁੰਦੇ ਆ।
ਹਾਂ, ਨਵੰਬਰ 'ਚ ਇੱਥੇ 70 ਤੋਂ 80 ਹਜ਼ਾਰ, 90 ਹਜ਼ਾਰ ਤੇ ਪੰਛੀ ਆ ਜਾਂਦੇ ਨੇ।
ਪੰਛੀ ਆ ਜਾਂਦੇ ਆ। ਕਿਹੜੀਆਂ ਕਿਹੜੀਆਂ ਮੇਨ ਕਿਸਮਾਂ ਆਉਂਦੀਆਂ?
ਇੱਥੇ ਆ ਜਾਂਦੀ bar headed geese, grey leg geese, ਕਾਮਨ ਕੂਟ ਹੋ ਗਈ, ਕਾਮਨ ਪਚਾੜ, ਪਿੰਟੇਲ ਹੋ ਗਈ, ਗੈਡਵਾਲ ਹੋ ਗਿਆ।
ਅੱਛਾ ਜੀ। ਠੀਕ ਹੈ। ਹਾਂਜੀ
ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਜਾਤੀਆਂ ਵਾਟਰ ਬਰਡ ਨੇ, ਪਾਣੀ ਵਾਲੇ ਪੰਛੀ ਜ਼ਿਆਦਾ ਹੁੰਦੇ ਆ ਇੱਥੇ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਸਰ।
ਇਹ ਚਲੋ ਵਧੀਆ ਭਾਜੀ, ਵਧੀਆ।
ਹਾਂ, ਉਹ ਸਾਹਮਣੇ ਵੇਖੋ, ਇਹ ਰੀਂਗਣ ਵਾਲਾ ਜਾਨਵਰ ਬੈਠਾ ਹੈ, ਇਹਨੂੰ ਕਹਿੰਦੇ ਮੋਨੀਟਰ ਲਿਜ਼ਰਡ, ਹਨਾ।
ਹਾਂਜੀ। ਅੱਛਾ ਜੀ।
ਦੇਖੋ ਧੁੱਪ ਸੇਕਦਾ ਪਿਆ।
ਹਾਂ,
ਇਹਨੂੰ ਗੋਹ ਵੀ ਕਹਿੰਦੇ ਪੰਜਾਬੀ ਦੇ ਵਿੱਚ।
ਪੰਜਾਬੀ ਚ ਗੋ ਕਹਿੰਦੇ।
ਹਾਂ, ਅੱਛਾ, ਇਹ ਕੋਲਡ ਬਲੱਡਡ ਹੁੰਦੀ ਹੈ ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਜੇ ਬਾਹਰ ਦਾ ਮੌਸਮ ਦਾ ਇਹਦੇ ਤੇ ਅਸਰ ਬਹੁਤ ਜਲਦੀ ਹੁੰਦਾ ਤੇ ਇਹ ਜ਼ਿਆਦਾਤਰ ਨਾ ਹਾਈਬਰਨੇਸ਼ਨ 'ਚ ਚੱਲ ਜਾਂਦੇ, ਜਿੱਦਾਂ ਸੱਪ ਜ਼ਮੀਨ ਦੇ ਥੱਲੇ ਚੱਲ ਜਾਂਦੇ ਨੇ।
ਅੱਛਾ ਜੀ। ਅੱਛਾ ਜੀ।
ਇਹ ਤੋਂ ਇਲਾਵਾ ਅੱਗੇ ਉਹ ਪਾਣੀ ਵਾਲਾ ਸੱਪ ਵੀ ਗਿਆ ਸੀ, ਉਹਨੂੰ ਕਹਿੰਦੇ ਚੈਕਡ ਕੀਲਬੈਕ, ਤੇ ਉਹ ਪਾਣੀ ਦੇ ਵਿੱਚ ਮੱਛੀ ਖਾਂਦਾ।
ਅੱਛਾ ਜੀ। ਅੱਛਾ ਜੀ।
ਇਹ ਸਾਹਮਣੇ ਜਿਹੜੇ ਬੈਠੇ ਇਹਨੂੰ ਕਹਿੰਦੇ ਕਾਰਮੋਰੈਂਟ ਆ, ਜਿਹੜੇ ਦਰਖਤ ਆ ਨਾ, ਜਿਹਨੂੰ ਜਲਕਾਂ ਕਹਿੰਦੇ ਆ।
ਅੱਛਾ, ਕਾਰਮੋਰੈਂਟ ਹੈ, ਠੀਕ ਹੈ। ਹਾਂਜੀ ਹਾਂਜੀ,
ਹਾਂ, ਇਹ ਸਾਰੇ ਜਲਕਾਂ ਬੈਠੇ ਹੋਏ ਨੇ।
ਕਾਫੀ ਸਾਰੇ ਬੈਠੇ ਆ।
ਹਾਂਜੀ, ਉਹ ਦੂਰ ਦੂਰ ਤੱਕ ਕਿੰਨੇ ਪੰਛੀ ਦਿਖਾਈ ਦੇ ਰਹੇ ਨੇ।
ਹਾਂਜੀ, ਮਤਲਬ ਅਸੀਂ ਜੇ ਦੇਖੀਏ ਤਾਂ ਅਸੀਂ ਲੇਟ ਹੋ ਗਏ,
ਹਾਂ, ਥੋੜ੍ਹਾ ਜਿਹਾ ਤੁਸੀਂ ਲੇਟ ਆਏ ਨੇ।
ਲੇਟ ਹੋ ਗਏ।
ਹਾਂ
ਕੋਈ ਗੱਲ ਨਹੀਂ, ਅਗਲੀ ਵਾਰੀ ਜ਼ਰੂਰ ਪਹਿਲਾਂ ਟਾਈਮ ਚ ਆਵਾਂਗੇ।
ਹਾਂ।
ਧਰਮਜੀਤ ਸਿੰਘ ਜੀ ਨੇ ਵਧੀਆ ਜਾਣਕਾਰੀ ਦਿੱਤੀ, ਇਹਨਾਂ ਦਾ ਧੰਨਵਾਦ। ਇਹਨਾਂ ਦਾ ਆਪਣਾ ਚੈਨਲ ਵੀ ਹੈਗਾ ਧਰਮਾ ਹਰੀਕੇ। ਵਰਲਡ ਸੈਂਚੁਰੀ ਬਾਰੇ ਕਾਫੀ ਜਾਣਕਾਰੀ ਆ, ਪੰਛੀਆਂ ਬਾਰੇ ਬਹੁਤ ਜਾਣਕਾਰੀ ਆ। ਤੁਸੀਂ ਇਹਨਾਂ ਦਾ ਜਿਹੜਾ ਚੈਨਲ ਹੈਗਾ ਨਾ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਧੰਨਵਾਦ ਭਾਜੀ ਤੁਹਾਡਾ। ਬਹੁਤ ਜਾਣਕਾਰੀ ਰੱਖਦੇ ਧਰਮਜੀਤ ਭਾਜੀ ਪੰਛੀਆਂ ਬਾਰੇ। ਇਹਨਾਂ ਨੇ ਦੱਸਿਆ ਕਿ ਮੈਂ ਇਹਨਾਂ ਦੀ ਆਵਾਜ਼ ਸੁਣ ਕੇ ਦੱਸ ਸਕਦਾ ਪੰਛੀ ਕਿਹੜਾ ਆ। ਬਹੁਤ ਆਨੰਦ ਆਇਆ ਇਸ ਜਗ੍ਹਾ 'ਤੇ, ਕਾਫੀ ਲੋਕ ਆਉਂਦੇ ਜਾਂਦੇ ਆ। ਤੁਸੀਂ ਵੀਡੀਓ ਪੌਜ਼ ਕਰਕੇ ਜੇ ਕੁਛ ਪੜ੍ਹਨਾ ਚਾਹੁੰਦੇ ਤਾਂ ਪੜ੍ਹ ਸਕਦੇ ਇਹਦੇ ਬਾਰੇ ਸੰਖੇਪ ਦੇ ਵਿੱਚ ਜਾਣਕਾਰੀ ਜੋ ਵੀ ਲੈਣੀ ਚਾਹੁੰਦੇ ਹੋ। ਬਹੁਤ ਹੀ ਸ਼ਾਨਦਾਰ ਨਜ਼ਾਰੇ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ। ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਆ। ਸ਼ਨੀ ਐਤਵਾਰ ਦੱਸਦੇ ਬਹੁਤ ਰਸ਼ ਹੁੰਦਾ, ਅਸੀਂ ਅੱਗੋਂ ਪਿੱਛੋਂ ਆਏ ਸੀਗੇ। ਅੱਜ ਵੀਰਵਾਰ ਸੀਗਾ ਜਿਸ ਦਿਨ ਅਸੀਂ ਆਏ ਸੀਗੇ। ਦੇਖੋ ਵਿਊ ਕਿੰਨਾ ਸ਼ਾਨਦਾਰ ਹੈ। 3.5 4, ਤਕਰੀਬਨ 3 3.5 ਕਿਲੋਮੀਟਰ ਦਾ ਰਾਸਤਾ ਹੈਗਾ ਜਿੱਥੇ ਪੰਜਾਬ ਸਰਕਾਰ ਨੇ ਬੱਸ ਚਲਾਈ ਸੀ, ਪਰ ਹੁਣ ਤਾਂ ਉਹ ਨਹੀਂ ਚੱਲਦੀ। ਪਰ ਆਪਾਂ ਉਹ ਜਗ੍ਹਾ ਜ਼ਰੂਰ ਦਿਖਾਵਾਂਗੇ ਤੁਹਾਨੂੰ। ਰਾਸਤੇ 'ਚ ਹਰ ਤਰ੍ਹਾਂ ਦੇ ਪੰਛੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ। ਦੇਖੋ ਲੋਕ ਕਿੱਦਾਂ ਫੋਟੋ ਖਿਚਾ ਰਹੇ ਇਸ ਜਗ੍ਹਾ 'ਤੇ ਆਣ ਕੇ। ਪਿਕਨਿਕ ਸਪੋਟ ਬਣ ਗਿਆ, ਸਰਕਾਰ ਕਾਫੀ ਕੁਛ ਡਿਵੈਲਪ ਹੋਰ ਕਰ ਰਹੀ ਹੈ। ਬਾਂਦਰ ਵੀ ਕਾਫੀ ਮਿਲ ਰਹੇ ਇਸ ਜਗ੍ਹਾ 'ਤੇ। ਆਪ ਪੰਛੀ ਦੇਖਣ ਲਈ ਪੰਛੀ ਬਹੁਤ ਸਾਰੇ ਨਾ ਸ਼ਰਮੀਲੇ ਆ, ਫੋਟੋ ਤੱਕ ਨਹੀਂ ਖਿੱਚਣ ਦਿੰਦੇ, ਪਹਿਲਾਂ ਹੀ ਉੱਡ ਜਾਂਦੇ ਆ। ਇਹ ਜਗ੍ਹਾ ਇਹਨਾਂ ਨੇ ਬਣਾਈ ਆ ਕਿ ਲੁੱਕ ਕੇ ਤੁਸੀਂ ਫੋਟੋ ਵੀ ਖਿੱਚ ਸਕਦੇ ਹੋ ਇੱਥੋਂ ਅਤੇ ਪੰਛੀਆਂ ਨੂੰ ਦੇਖ ਵੀ ਸਕਦੇ ਹੋ। ਪਰ ਸਾਡੇ ਕੋਲ ਪਹਿਲਾਂ ਹੀ ਜਦੋਂ ਆਏ ਅਸੀਂ ਪੰਛੀ ਉੜ ਗਏ ਸੀ। ਬਹੁਤ ਦੂਰ ਦੂਰ ਹੈ, ਸਾਡੇ ਕੋਲ ਹੁਣ 15 ਪ੍ਰੋ ਮੈਕਸ ਦੇ ਨਾਲ ਉੱਥੇ ਤੱਕ ਨਹੀਂ ਪਹੁੰਚ ਹੁੰਦਾ ਸੀਗਾ। ਆਹ ਦੇਖੋ ਪੰਛੀਆਂ ਦੀਆਂ ਜਿੰਨੀਆਂ ਪ੍ਰਜਾਤੀਆਂ ਇੱਥੇ ਆਉਂਦੀਆਂ, ਸਾਰਾ ਇਹਨਾਂ ਦੇ ਉੱਤੇ ਬੋਰਡ ਜਗ੍ਹਾ ਜਗ੍ਹਾ 'ਤੇ ਇਹਨਾਂ ਨੇ ਲਾਏ ਹੋਏ। ਇਹਨਾਂ 'ਚੋਂ ਹਰ ਤਰ੍ਹਾਂ ਦੀ ਜਿੰਨੇ ਵੀ ਪੰਛੀ ਹੈਗੇ ਤੁਹਾਨੂੰ ਇਸ ਇਲਾਕੇ ਵਿੱਚ ਦਿਖ ਸਕਦੇ ਆ।
ਫੋਟੋ ਖਿੱਚਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਕਈ ਵਾਰੀ, ਉਹ ਬਹੁਤ ਪ੍ਰੋਫੈਸ਼ਨਲ ਕੈਮਰਿਆਂ ਦੇ ਨਾਲ ਆਪਾਂ ਖਿੱਚ ਸਕਦੇ ਹਾਂ। ਆਹ ਟਾਵਰ ਬਣੇ ਹੋਏ ਆ, ਇਹਦੇ ਉੱਪਰ ਜਾ ਕੇ ਵੀ ਆਪਾਂ ਕਾਫੀ ਦੇਰ ਰੁਕ ਸਕਦੇ ਹਾਂ। ਉੱਪਰੋਂ ਵਿਊ ਦਿਖਾ ਦੇ ਤੁਹਾਨੂੰ ਇੱਕ ਵਾਰੀ। ਆਹ ਦੇਖੋ, ਇਹਦੇ ਵਿੱਚ ਦੱਸਦੇ ਆ ਕਿ ਜਦੋਂ ਵਰਲਡ ਸੈਂਚੁਰੀ ਬਣੀ ਆ ਤੇ ਇਹਦੇ ਵਿੱਚ ਕਈ ਪਿੰਡ ਵੀ ਆਏ ਆ। ਹੁਣ ਸ਼ਾਇਦ ਪਾਣੀ ਇਹਦਾ ਘੱਟ ਕੇ ਸਫਾਈ ਸਫੂਈ ਕਰਾਉਣੀ ਪੰਜਾਬ ਸਰਕਾਰ ਨੇ। ਦੇਖੋ ਜੇ ਖੁੱਲ੍ਹਾ ਹੋਇਆ ਤਾਂ। ਪੰਛੀ ਦੇਖੋ ਕਿੰਨੇ ਸੋਹਣੇ। ਇਹਨਾਂ ਦਾ ਨਾਂ ਧਰਮਜੀਤ ਨੇ ਕੋਈ ਦੱਸਿਆ ਸੀ, ਮੈਨੂੰ ਯਾਦ ਨਹੀਂ ਹੈ ਹੁਣ। ਆਹ ਜਿਹੜੇ ਰਿਵਰ ਡੋਲਫਿਨ ਵੀ ਇੱਥੇ ਹੈਗੀ ਆ, ਇੰਡਸ ਰਿਵਰ ਡੋਲਫਿਨ, ਇਹ ਦੱਸਦੇ ਜਦੋਂ ਬਿਆਸ ਵਾਲਾ ਪਾਣੀ ਹੈ ਨਾ, ਉਹਦੇ ਵਿੱਚ ਜ਼ਿਆਦਾਤਰ ਰਹਿੰਦੀ ਆ। ਉੱਧਰ ਉੱਧਰ ਰਹਿਣਾ, ਜਿੰਨੇ ਮਰਜ਼ੀ ਹੜ੍ਹ ਆ ਜਾਣ ਤੇ ਅੱਗੇ ਨਹੀਂ ਆਉਂਦੀ, ਗੰਦੇ ਪਾਣੀ ਵਾਲੀ ਸਾਈਡ ਨੂੰ ਨਹੀਂ ਆ ਰਹੀ। ਦੇਖੋ ਜੰਗਲ ਕਿੰਨਾ ਸੰਘਣਾ, ਬਹੁਤ ਸ਼ਾਨਦਾਰ ਹੈ ਯਾਰ, ਨਿਆਮਤ ਹੈ ਪੰਜਾਬ ਵਾਸਤੇ ਇਹ ਜਗ੍ਹਾ। ਸਾਨੂੰ ਇਹਨਾਂ ਚੀਜ਼ਾਂ ਨੂੰ ਸਾਂਭਣਾ ਚਾਹੀਦਾ। ਦੇਖੋ ਪੰਛੀ, ਬੰਗਲੇ ਤਾਂ ਆਪਣੇ ਚਲੋ ਆਮ ਹੈਗੇ ਆ, ਵਿੱਚ ਬਹੁਤ ਸਾਰੇ ਛੋਟੇ ਮੋਟੇ ਪੰਛੀ ਹੈਗੇ ਆ। ਦੇਖੋ ਬਹੁਤ ਹੀ ਝੁੰਡਾਂ ਦੇ ਝੁੰਡ ਆਉਂਦੇ ਹੁੰਦੇ, 2.5-2.5 ਲੱਖ 3-3 ਲੱਖ ਤੱਕ ਪੰਛੀ ਆਉਣ ਦੀ ਇੱਥੇ ਤੱਕ ਹੈ ਨਾ ਰਿਕਾਰਡ ਹੈ। ਉੱਪਰ ਵੀ ਹੋਰ ਸਾਨੂੰ ਮੈਨੂੰ ਲੱਗਦਾ ਕਿ ਹੁਣ ਸਾਨੂੰ ਬਾਥੂ ਕੀ ਲੜੀ ਉੱਥੇ ਜਾ ਕੇ ਪੰਛੀ ਜਿਹੜੇ ਥੋੜ ਕੇ ਉੱਥੇ ਚੱਲ ਜਾਂਦੇ ਆ, ਉੱਥੇ ਥੋੜ੍ਹਾ ਠੰਡਾ ਮੌਸਮ ਹੁੰਦਾ। ਅਤੇ ਸਾਡੀ ਸਲਾਹ ਬਣਦੀ ਵੀ ਜੇ ਤੁਸੀਂ ਚਾਹੋ ਤਾਂ ਅਸੀਂ ਉੱਥੇ ਜਾ ਕੇ ਉਹਦੀ ਵੀਡੀਓ ਬਣਾ ਕੇ ਲਿਆਉਂਦੇ। ਉੱਥੇ ਬਹੁਤ ਲੱਖਾਂ ਦੇ ਹਿਸਾਬ ਨਾਲ ਆਪਾਂ ਨੂੰ ਪੰਛੀ ਮਿਲ ਸਕਦੇ ਉਸ ਜਗ੍ਹਾ 'ਤੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਹ ਉਹ ਜਗ੍ਹਾ ਆ ਜਿੱਥੇ ਹੁਣ 2.5 ਕਿਲੋਮੀਟਰ ਤੱਕ ਅਸੀਂ ਆ ਗਏ ਪੈਦਲ, ਅਤੇ ਵੈਸੇ ਗੱਡੀਆਂ ਵੀ ਲੱਗੀਆਂ। ਸਾਡਾ ਮਨ ਸੀਗਾ ਵੀ ਅਸੀਂ ਵੀਡੀਓ ਬਣਾਉਂਦੇ ਜਾਵਾਂਗੇ, ਸ਼ਾਇਦ ਕੋਈ ਸਪੈਸ਼ਲ ਪੰਛੀ ਮਿਲ ਜਾਣਗੇ, ਪਰ ਜਦੋਂ ਵੀ ਪੰਛੀਆਂ ਦੀ ਕੋਈ ਫੋਟੋ ਖਿੱਚਣ ਲੱਗਦੇ ਸੀ, ਉਹ ਉੱਡ ਜਾਂਦੇ ਸੀਗੇ। ਉਹ ਪ੍ਰੋਫੈਸ਼ਨਲ ਕੈਮਰੇ ਵਾਲੇ ਦੱਸਦੇ ਸੀ, ਉੱਥੇ ਮਿਲੇ ਸੀ ਸਾਨੂੰ, ਉਹ ਕਹਿੰਦੇ ਕਈ ਵਾਰੀ ਸਾਨੂੰ ਇੱਕ ਪੰਛੀ ਦੀ ਫੋਟੋ ਲੈਣ ਨੂੰ ਕਈ ਕਈ ਦਿਨ ਨਿਕਲ ਜਾਂਦੇ ਆ। ਉਹ ਸਾਹਮਣੇ ਜਗ੍ਹਾ ਆ ਜਿੱਥੇ ਇਹਨਾਂ ਦੀ ਜਿਹੜੀ ਬੱਸ ਚੱਲਦੀ ਸੀ ਨਾ, ਉਹ ਹੈਗੀ, ਤੁਹਾਨੂੰ ਦਿਖਾਲਦੇ ਉਹ ਵੀ ਜਗ੍ਹਾ। ਆਹ ਦੇਖੋ ਕਿੰਨੇ ਰੰਗ ਬਰੰਗੇ ਪੰਛੀ ਆਉਂਦੇ ਇੱਥੇ। ਇਹ ਚੀਜ਼ਾਂ ਦੇਖਣ ਲਈ ਤੁਹਾਨੂੰ ਇੱਥੇ ਆਉਣਾ ਹੀ ਪੈਣਾ। ਜੇ ਇੱਕ ਵਾਰੀ ਤੁਸੀਂ ਆ ਗਏ, ਤੁਹਾਨੂੰ ਆਦਤ ਪੈ ਜਾਣੀ ਆ। ਬੱਚਿਆਂ ਨੂੰ ਲੈ ਕੇ ਜ਼ਰੂਰ ਇਹ ਜਗ੍ਹਾ ਦਿਖਾਉਣੀ ਚਾਹੀਦੀ ਆ। ਉਹ ਸਾਹਮਣੇ ਹੈਗੀ ਆ ਜਿੱਥੇ ਪਾਣੀ ਵਾਲੀ ਬੱਸ ਨਾ ਇਸ ਪਾਣੀ ਦੇ ਵਿੱਚ ਜਾਂਦੀ ਸੀ। ਆਹ ਦੇਖੋ, Harike Pattan ਤੋਂ ਆਣ ਕੇ ਇੱਥੇ ਇੱਧਰਲੇ ਪਾਸੇ ਹੁਣ ਛੋਟੀਆਂ ਕਿਸ਼ਤੀਆਂ ਵੀ ਆ ਅਤੇ ਬੋਟ ਵੀ ਆ, ਉਹ ਵੀ ਕੋਈ ਅਫਸਰ ਉਫਸਰ ਆਏ ਸੀ, ਜਿਹਦੇ ਕਰਕੇ ਸਾਨੂੰ ਉਹਦੀ ਵੀ ਇਜਾਜ਼ਤ ਨਹੀਂ ਮਿਲੀ, ਨਹੀਂ ਤਾਂ ਅਸੀਂ ਪਾਣੀ ਦੇ ਵਿੱਚ ਲਿਜਾਣਾ ਸੀ। ਸੈਂਟਰ 'ਚ ਜਾ ਕੇ ਨਾ ਮਾਝਾ, ਮਾਲਵਾ, ਦੁਆਬਾ ਜਿਹੜੀ ਜਗ੍ਹਾ 'ਤੇ ਇਕੱਠਾ ਹੁੰਦਾ, ਤੁਹਾਨੂੰ ਉਹ ਜਗ੍ਹਾ ਦਿਖਾਣੀ ਸੀਗੀ। ਆਹ ਬਹੁਤ ਸੋਹਣੀਆਂ ਦੇਖੋ ਕਿਸ਼ਤੀਆਂ ਹੈਗੀਆਂ, ਇਹ ਪੈਰਾਂ ਨਾਲ ਚੱਲਣ ਵਾਲੀਆਂ ਹੈਗੀਆਂ, ਇਹ ਲਾਈਫ ਜੈਕਟਾਂ ਪਾ ਕੇ ਤੇ ਵਿੱਚ ਭੇਜ ਦਿੰਦੇ ਆ। ਆਹ ਦੇਖੋ ਪੰਛੀਆਂ ਦਾ ਕਿੰਨਾ ਝੁੰਡ ਆ, ਬਹੁਤ ਦੂਰ ਹੈ, ਪਰ ਇਹਦੀ ਜਿੰਨੀ ਹੋ ਸਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੱਤੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਤੇ ਕਿੱਥੋਂ ਆਏ ਤੁਸੀਂ?
ਮੈਂ ਪੱਟੀ ਤੋਂ ਜੀ।
ਅੱਛਾ, ਇੱਥੇ ਕਿੱਦਾਂ ਆਏ?
ਇੱਥੇ ਅਕਸਰ ਹੀ ਅਸੀਂ ਜਦੋਂ ਫ੍ਰੀ ਟਾਈਮ ਹੁੰਦਾ ਸਾਨੂੰ ਤੇ ਸਾਡੇ ਵਾਸਤੇ ਤੇ ਇੱਕ ਜੰਨਤ ਆ।
ਅੱਛਾ ਜੀ।
ਤੇ ਇੱਥੇ ਬਰਡ ਸਰਦੀ ਦੇ ਵਿੱਚ ਬਾਹਰਲੀ ਕੰਟਰੀਜ਼ ਤੋਂ ਆਉਂਦੇ ਆ।
ਹਾਂਜੀ।
ਤਾਂ ਦੇਖ ਕੇ ਬੜਾ ਸਕੂਨ ਵਾਲੀ ਜਗ੍ਹਾ ਵਾ। ਆਪਣੇ ਆਪ 'ਚ ਬੈਠਣ ਵਾਸਤੇ ਬਹੁਤ ਸੋਹਣੀ ਜਗ੍ਹਾ ਵਾ ਇਹ।
ਹਾਂ, ਇਹ ਤਾਂ ਹੈ ਬਿਲਕੁਲ। ਜੀ ਜੀ ਜੀ।
ਹਾਂ, ਤੇ ਸਾਡੇ ਵਾਸਤੇ ਤੇ ਬੜੀ ਵਧੀਆ ਨਿਆਮਤ ਆ ਇਹ।
ਬਿਲਕੁਲ ਜੀ, ਬਿਲਕੁਲ।
ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਦਾਂ ਸਾਂਭੀ ਰਵੇ।
ਇਹ ਸਾਂਭਣੀਆਂ ਪੈਣੀਆਂ ਆਪਾਂ ਨੂੰ, ਪੰਜਾਬ ਨੂੰ ਸਾਂਭਣੀਆਂ ਪੈਣੀਆਂ ਸਾਰਿਆਂ ਨੂੰ ਮਿਲ ਜੁਲ ਕੇ ਨਾ
ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਵੀ ਇਹਨਾਂ ਵੱਲ ਧਿਆਨ ਦੇਣ ਤੇ ਜਿਹੜੇ ਲੋਕਲ ਲੋਕ ਆ ਜਾਂ ਸਮਾਜ ਸੇਵੀ ਲੋਕ ਆ, ਹਰ ਬੰਦੇ ਨੂੰ ਇਹਨਾਂ ਦੇ ਪ੍ਰਤੀ ਵਫਾਦਾਰੀ ਵਿਖਾਉਣੀ ਚਾਹੀਦੀ ਆ।
ਦੇਣ। ਆਪਣੇ ਆਪਣੇ ਲੈਵਲ ਤੇ ਸਾਰਿਆਂ ਨੂੰ ਤੁਹਾਡੀ ਸਾਰਿਆਂ ਨੂੰ ਕਰਨਾ ਚਾਹੀਦਾ।
ਆਪਣੇ ਆਪਣੇ ਲੈਵਲ ਤੇ ਜੋ ਕੁਛ ਕੋਈ ਕਰ ਸਕਦਾ ਕਰਨਾ ਚਾਹੀਦਾ।
ਹਾਂਜੀ, ਲੋੜ ਹੈ ਬਿਲਕੁਲ ਜੀ, ਬਿਲਕੁਲ।
ਇਹ ਸਮੇਂ ਦੀ ਲੋੜ ਆ, ਇਹ ਸਾਡਾ ਭਵਿੱਖ ਆ। ਇਹਨਾਂ ਦੇ ਵਿੱਚ ਇਹਨਾਂ ਨਾਲ ਇਤਿਹਾਸ ਵੀ ਬਹੁਤ ਕੁਝ ਜੁੜਿਆ।
ਹਾਂਜੀ,
ਜੇਕਰ ਆਪਾਂ ਇਤਿਹਾਸ 'ਤੇ ਗੱਲ ਕਰਾਂਗੇ ਤੇ ਇਹਦੇ ਪਿੱਛੇ ਬਹੁਤ ਲੰਬਾ ਚੌੜਾ ਕੰਮ ਤੇ ਪਰ ਇਹ ਜ਼ਰੂਰੀ ਆ।
ਬਹੁਤ ਕੁਛ ਹੈ ਜੀ। ਹਾਂਜੀ ਹਾਂਜੀ, thank you ਭਾਜੀ।
Thank you Maharaj, thank you.
Harike Pattan ਤੋਂ ਅੱਜ ਦੀ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੋ ਚੈਨਲ ਤੇ ਪਹਿਲੀ ਵਾਰੀ ਆਏ ਆ। ਮਿਲਦੇ ਆ ਕਿਸੇ ਹੋਰ ਬਲੌਗ 'ਚ। ਚੰਗਾ ਜੀ, ਰੱਬ ਰਾਖਾ।
Bye bye.